ਗਿਆ, ਮੇਰੇ ਤਾਂ ਢੂਈ ਦੁਖਣ ਲੱਗ ਗਈ। ਹਜੇ ਇੰਨੇ ਕੱਖ ਪਏ ਆ ਕੱਢਣ ਵਾਲੀ ਪਾਲਕ ਦੇ ਵਿੱਚ, ਜਿਹੜੀ ਇੱਟ ਸੱਟ ਉੱਗਰੀ ਇੰਨੀ।
ਮੈਂ ਅੱਗੋਂ ਕੱਢੀਆਂ, ਤੂੰ ਕੱਢੀਆਂ ਨਹੀਂ, ਗੱਲਾਂ ਮਾਰੀ ਜਾਂਦੀਆਂ।
ਕੱਢੀ ਕਿਉਂ ਨੀ? ਵੇਖ ਕਿੰਨੀ ਕੱਢਤੀ, ਉਹ ਦੋ ਪੰਜ ਤਾਂ ਮੈਂ ਹੀ ਲੈ ਕੇ ਆਈ ਆ।
ਆਹੋ ਲੈ, ਗੱਲਾਂ ਘੱਟ ਮਾਰ।
ਨਾਲੇ ਆਖਿਆ ਸੀ ਦੋ ਦਿਹਾੜੀਏ ਲਾ ਲਾ, ਉਦੋਂ ਤਾਂ ਗੱਲ ਨਹੀਂ ਸੁਣੀ ਮੇਰੀ।
ਦਿਹਾੜੀਆਂ ਜਿਹੜੇ ਦੇਣੇ ਉਹ ਆਪਾਂ ਨੀ ਕਰ ਸਕਦੇ ਗੇ।
ਆਪਾਂ ਨੀ ਕਰ ਸਕਦੇ, ਹੁਣ ਮੈਂ ਘਰੇ ਵੀ ਧੰਦਾ ਕਰਨਾ ਜਾ ਕੇ, ਲੀੜੇ ਧੋਣ ਵਾਲੇ ਪਏ ਆ।
ਘਰੇ ਕਰਨਾ ਧੰਦਾ, ਘਰੇ ਬੜਾ ਕੰਮ ਹੈਗਾ।
ਇੰਨੀ ਤਾਂ ਹੈਗੀ ਆ ਵਿੱਚ। ਵੇ ਮੁੰਡਿਆ, ਨਾ ਮਿੱਧ ਸਾਗ, ਲੰਗਰ ਲਾਵਾਂਗੇ, ਬਾਬਾ ਫਰੀਦ ਦਾ ਮੇਲਾ ਆਉਣ ਵਾਲਾ।
ਇੱਕ ਥਾਂ ਤੇ ਟਿਕ ਜਾ, ਜਾਂ ਤੂੰ ਘਰੇ ਚੱਲ, ਉਹ ਉੱਧਰ ਪਰਾਂ ਖੇਡ ਲਾ।
ਸਾਗ ਤਾਂ ਉੱਗਰਿਆ ਆ ਜੀ ਆਪਣਾ।
ਸਾਗ ਤਾਂ ਉੱਗ ਰਿਹਾ, ਪਾਲਕ ਉੱਗ ਰਿਹਾ, ਸਾਗ ਨਹੀਂ ਉੱਗ ਰਿਹਾ।
ਆਹ ਸਾਗ ਆ, ਪਾਲਕ ਥੋੜੀ ਐ।
ਆਹ ਪਾਲਕ ਆ।
ਲੈ ਹੈ ਮੈਨੂੰ ਕਮਲੀ ਬਣਾਉਂਦਾ।
ਤੂੰ ਤਾਂ ਸਿਆਣੀ ਕਰੋ।
ਹਾਂ, ਮੈਂ ਕਾਹਦੀ ਸਿਆਣੀ ਲੱਗਣੀ ਤੈਨੂੰ? ਬੇਬੇ ਨੂੰ ਆਵਾਜ਼ ਹੀ ਦੇ ਲੈ, ਘੁੱਟ ਚਾਹ ਦੀ ਲੈ ਆਊਗੀ।
ਆਏ ਆਈ ਮਗਰੋਂ, ਪਹਿਲਾਂ ਚਾਹ ਪੀ ਲਾ।
ਆਈ ਕਿਉਂ? ਸੱਤ ਵਜੇ ਦੀ ਲੱਗੀ ਪਈ ਆ, ਆਈ ਮਗਰੋਂ ਗਿਆਰਾਂ ਬਾਰਾਂ ਵੱਜ ਗਏ ਆ।
ਤੇ ਮੈਂ ਮੈਂ ਜਿਹੜਾ ਪੰਜ ਵਜੇ ਦਾ ਲੱਗਾ।
ਲੱਗਾ ਪੰਜ ਵਜੇ ਦਾ। ਪੰਜ ਵਜੇ ਤੈਨੂੰ ਕੀ ਘੋੜਾ ਦਿਸਣਾ ਸੀਗਾ?
ਲੈ ਘੋੜਾ, ਬੜੀ ਤੇ ਧੁੰਦ ਪੈਂਦੀ ਆ।
ਹਾਂ, ਤੂੰ ਕੱਖ ਕੱਢ।
ਕੱਖ ਹੀ ਕੱਢੀ ਨਾ, ਹੋਰ ਮੈਂ ਇੱਟ ਸੱਟ ਕੱਢੀ ਜਾਂਦਾ।
ਇੱਟ ਸੱਟ ਹੀ ਆ ਇਹ।
ਅੱਛਾ।
ਆਏ ਮੈਂ ਤਾਂ ਹੰਭ ਗਈ ਅੱਜ।
ਉਹ ਬਹਿ ਜਾ ਟਿਕ ਕੇ, ਮਿੱਧੀ ਤੁਰਿਆ ਨਾ। ਹਾਂ।
ਮੈਂ ਨਾ ਘਰੇ ਜਾਂਦੀ ਰਵਾਂ, ਤੂੰ ਕੱਢ ਲੈ ਫਿਰ।
ਕਿਉਂ ਬਹਾਨੇ?
ਹੋਰ ਬਹਾਨੇ ਕਾਹਦੇ ਹੁਣ? ਮੈਂ ਨੀ ਇੰਨਾ ਕੁ ਕੱਲ ਨੂੰ ਕਰ ਲਾਂਗੇ।
ਕਿਉਂ ਕੱਲ ਨੂੰ ਕਰ ਲਾਂਗੇ? ਅੱਜ ਕੀ ਹੋਇਆ?
ਫਿਰ ਆਪ ਹੀ ਕਰਨਾ, ਹੌਲੀ ਹੌਲੀ ਕਰੀ ਜਾਂਦੇ ਆ। ਮੁੰਡਾ ਮਿੱਧੀ ਜਾਂਦਾ ਸਾਰਾ ਸਾਗ।
ਹੁਣ ਦੋ ਮਾਰ ਕੰਮ ਤੇਰੇ।
ਜਦੋਂ ਨੂੰ ਬਾਬਾ ਫਰੀਦ ਦਾ ਮੇਲਾ ਆਉਣਾ, ਉਦੋਂ ਤਾਂ ਐਡਾ ਹੋ ਜਾਊਗਾ ਰਿੰਨਣ ਜੋਗਾ।
ਹਾਂ, ਹੁਣ ਹੀ ਹੋਇਆ ਪਿਆ, ਭਰ ਲਾ।
ਧਰੂੰਗੀ ਥੋੜਾ ਹੋਰ, ਦਸਾਂ ਕੁ ਦਿਨਾਂ ਨੂੰ ਧਰਨ ਵਾਲਾ ਹੋ ਜਾਊਗਾ। ਹੁਣ ਪੱਟ ਲਾ, ਬੈਠਾ ਕੀ ਕਰਦਾ?
ਪਾਣੀ ਉਹ ਮੈਂ ਕਿਹਾ ਪਾਣੀ ਲਵਾਉਣ ਵਾਲਾ ਹੋ ਗਿਆ।
ਬੇਬੇ ਨੂੰ ਫੋਨ ਕਰ, ਘਰੇ ਚਾਹ ਲੈ ਕੇ ਆ ਜਾਊਗੀ।
ਆਓ ਘਰ ਖੜਾ, ਆਵਾਜ਼ ਮਾਰ ਦੇ।
ਫੋਨ ਕਰ ਦੇ।
ਆਵਾਜ਼ ਮਾਰ ਲਾ। ਫੋਨ
ਬੇਬੇ ਊ, ਚਾਹ ਲੈ ਆ ਤਿੰਨ ਕੱਪ।
ਦੇਣੇ ਨਹੀਂ ਪੀਣੀ?
ਇਹਨੂੰ ਘਰੇ ਦੁੱਧ ਪਿਆ ਦੂੰਗੀ ਜਾ ਕੇ।
ਤੇ ਬੇਬੇ ਨੇ ਨਹੀਂ ਪੀਣੀ?
ਬੇਬੇ ਪੀ ਆਊਗੀ, ਤੂੰ ਆਪਦੀ ਪੀ ਆਈ ਊ।
ਉਹ ਲਈ ਆਉਂਦੀ ਆ ਪਹਿਲਾਂ ਹੀ।
ਫੋਨ ਕੀਤਾ, ਆਵਾਜ਼ ਦਿੱਤੀ ਹੈ, ਲਈ ਆਉਂਦੀ ਸੀ ਪਹਿਲਾਂ ਹੀ। ਐਡੀ ਬੇਬੇ ਕਿੱਥੇ ਵੀ ਜਿਹੜੀ ਆਪੇ ਲੈ ਆਊਗੀ। ਹੈ ਹੁਣ ਮੈਨੂੰ ਨਾ ਲਵੇੜ ਤੂੰ, ਮੈਂ ਤਾਂ ਗਾਂਹ ਜਾਨੀ ਆ।
ਆਹ ਕੌਣ ਪੱਟੂ ਆ?
ਪੱਟ ਲਿਆ ਫਿਰ ਮਗਰੋਂ ਮਾਰਦਾ ਕਾਹਨੂੰ ਆ?
ਮਿੱਧੀ ਜਾਨੀ ਸਾਰੇ ਜਿੱਥੇ ਬਹਿ ਜਾਂਦੀ ਆ।
ਕੋਈ ਮਿੱਧੀ ਨੀ ਮੈਂ ਤਾਂ। ਉਹ ਚਾਹ ਆ ਗਈ, ਜਾ ਫੜ ਕੇ ਲਿਆ।
ਉਹ ਚਾਹ ਲੈ ਕੇ ਆ, ਜਾ ਤੁਰ ਜਾ, ਤੈਨੂੰ ਤਾਂ ਵੈਸੇ ਬਹਾਨਾ ਚਾਹੀਦਾ ਹੁੰਦਾ।
ਜਾਨੀ ਆ। ਤੂੰ ਫੜ ਲੈਂਦਾ।
ਉਹ ਜਾ ਵੜਾ, ਉਹ ਖੜੀ ਮਾਤਾ।
ਐ ਮੈਂ ਲੈ ਕੇ ਆਉਣੀ ਚਾਹ।
ਐ ਥੱਲੇ ਵਿਚਾਲੇ ਤੁਰ, ਸਾਰੀ ਮਿੱਧੀ ਜਾਂਦੀ ਆ। ਕੱਢਿਆ ਤਾਂ ਘੱਟ ਆ ਤੇ ਮੇਰਾ ਮਿੱਧਾ ਜ਼ਿਆਦੇ ਨੇ,
ਬੇਬੇ ਜਾਨੀ ਆ, ਤੇਰਾ ਮੁੰਡਾ ਹੀ ਨਹੀਂ ਕਿਸੇ ਕੰਮ ਦਾ ਹੈਗਾ। ਤੇ ਹੋਰ
ਮਿੱਧਾ ਜ਼ਿਆਦੇ ਨੇ।
ਸਾਰਾ ਮਿੱਧ ਕੇ ਰੱਖਤਾ ਸਾਗ ਦਾ।
ਕੋਈ ਨੀ ਮਿੱਧਿਆ ਮੈਂ ਤਾਂ, ਸਾਗ ਤਾਂ ਜਿਹੜਾ ਹੋ ਗਿਆ।
ਤੇ ਹੋਰ ਆ ਤਾਂ ਵਧੀਆ ਕੱਖ ਨਿਕਲ ਹੋ ਜਾਣਾ।
ਹੋਰ ਮੈਂ ਨੀ ਹੋ ਜੂ ਧਰਨ ਵਾਲਾ।
ਤੇ ਹੋਰ ਤੇਰੀ ਚਾਹ ਵੀ ਲਿਆਂਦੀ ਆ।
ਤੂੰ ਘਰੇ ਜਾ ਕੇ ਦੁੱਧ ਪੀ ਲਈ। ਮੈਂ ਨੀ, ਬੱਦਲ ਚੜਿਆ ਤੇ ਚਾਹ ਪੀ ਕੇ ਆਪਾਂ ਇੰਨਾ ਕੁ ਸਵੇਰੇ ਕਰ ਲਾਂਗੇ।
ਮੈਨੂੰ ਲਾ ਚਾਹ ਵੀ ਨੀ ਪੀਣ ਦੇਣੀ ਰੱਬ ਨੇ।
ਚਾਹ ਤਾਂ ਪੀਨੇ ਆ ਬਹਿ ਕੇ।
ਮੀਂਹ ਤਾਂ ਆ ਗਿਆ।
ਬੇਬੇ ਭਿੱਜ ਜਾਂਗੇ। ਲੈ ਤੈਨੂੰ ਕੀ ਆ, ਤੂੰ ਤਾਂ ਆਣੀ ਆ ਵੀ ਇੱਥੇ ਹੀ ਬੈਠੇ ਰਹਿਣ। ਲੈ ਫੜ ਚਾਹ ਪਾ ਪਾਲਾ ਘੁੱਟ ਘੁੱਟ, ਮੀਂਹ ਆ ਗਿਆ।
ਆ ਲੈ।
ਤੂੰ ਵੀ ਪੀ ਲੈ। ਏ ਵੇ ਨਾ ਮਿੱਧ ਨੂੰ।
ਮੈਂ ਚਾਹ ਗਰਮ ਤੇ ਤੇ ਨਾ ਪਾ ਦਾ।
ਆਹੋ ਮੇਰੇ ਤੇ ਪਾ ਦੇ, ਮੈਨੂੰ ਸਾੜ।
ਸ਼ੁੱਭ।
ਹੂੰ ਹੂੰ ਬੇਬੇ ਤਾਂ ਮਿੱਠਾ ਹੀ ਪਾਉਣਾ ਭੁੱਲ ਗਈ।
ਮੈਨੂੰ ਲੱਗਦਾ ਪਾਣੀ ਵੈਸੇ ਹੀ ਵੱਧ ਪੈ ਜਾਣਾ।
ਭੋਰਾ ਨੀ ਸਵਾਦ ਚਾਹ। ਕਣੀਆਂ ਆਈਆਂ, ਚੱਲ ਚੱਲ ਗਏ, ਇੰਨਾ ਕੁ ਸਵੇਰੇ ਕਰ ਲਾਂਗੇ। ਖੜਾ ਹੋ ਜਾ।
ਚੱਲ ਫੇਰ ਉੱਠ।
ਚੱਲ ਨਾਲੇ ਚਾਹ ਨੀ ਸਵਾਦ ਵਿੱਚੇ ਲੱਦ ਦੇ ਢੱਕਣ ਖੋਲ ਕੇ।
ਚੱਲ ਤਾਂ ਪਾ ਹੁਣ ਤਾਂ ਭੱਜ ਲਾ।
ਚਾਹ ਮੈਂ ਆਖਿਆ ਸੀ ਗੋ ਡੋਲਣੀ ਦੇ ਵਿੱਚ ਪਾ ਦੇ ਤੇ ਉਹਨੇ ਡੋਲ ਹੀ ਦਿੱਤੀ।
ਉਹ ਘਰੇ ਜਾ ਕੇ ਹੋਰ ਬਣਾ ਦੇ।
ਹੋਰ ਬਣਾ ਲਈ ਘਰੇ ਜਾ ਕੇ, ਪੀਣੀ ਤਾਂ ਤੂੰ ਮੇਰੇ ਹੱਥ ਦੀ ਹੁੰਦੀ ਆ। ਨਖਰੇ ਕਰ। ਉਹ ਕਣੀਆਂ ਵਾਹ ਵਾਹ ਆਈਆਂ, ਮੈਂ ਤਾਂ ਭਿੱਜ ਜੂ। ਗਲਾਸ ਵੀ ਨੀ ਫੜਿਆ ਮੈਥੋਂ। ਹਾਏ ਮੀਂਹ ਆ ਗਿਆ, ਭੱਜੀ ਭੱਜੀ ਭੱਜੀ।
ਭੱਜ ਪਾ ਭੱਜ ਪਾ, ਮੀਂਹ ਆ ਗਿਆ।
ਓਹੋ ਨੀ ਬੇਬੇ ਤੂੰ ਤਾਂ ਚਾਹ ਦੇ ਕੇ ਆਈ, ਨਾਲ ਦੀ ਨਾਲ ਤਾਂ ਮੀਂਹ ਲੈ ਪਿਆ। ਉਹ
ਤੇਰਾ ਕੰਮ ਕਰਦੇ ਇਰਾਦੇ ਹੀ ਨਹੀਂ।
ਹੈ ਪੀਣੀ ਕਿੱਥੇ ਸੀ, ਮਿੱਠਾ ਤਾਂ ਤੂੰ ਪਾਉਣਾ ਭੁੱਲ ਗਈ।
ਨਹੀਂ, ਮਿੱਠਾ ਤਾਂ ਪਾਇਆ ਸੀ।
ਜਮਾਂ ਹੀ ਹੈ ਨਹੀਂ ਸੀ ਮਿੱਠਾ, ਇਹਨੇ ਤਾਂ ਡੋਲਤੀ।
ਲੈ,
ਹੋਰ ਮੀਂਹ ਵੇਖ ਬਾਹਰ ਕਿੰਨਾ ਲੈ ਪਿਆ।
ਮੀਂਹ ਕਰਕੇ ਡੋਲੀ ਹੋਣੀ ਆ।
ਮੀਂਹ ਨੀ ਮੈਂ ਮਰ ਜਾਵੇ, ਕਿੰਨਾ ਲੈ ਪਿਆ। ਝੱਟ ਕ ਹੋਰ ਨਾ ਆਉਂਦੇ, ਸਾਰੇ ਭਿੱਜ ਜਾਣਾ ਸੀ ਆਪਾਂ ਤਾਂ।
ਅੱਧੇ ਤਾਂ ਭਿੱਜ ਹੀ ਗਏ ਆ।
ਹੋਰ
ਤੇ ਹੁਣ ਤਾਂ ਪਹਿਲਾਂ ਹੀ ਲ- ਲ- ਰਸਤੇ ਤੜਾਈ ਜਾਂਦੀ।
ਰਸਤੇ ਨਾਲ ਤੜਾਈ ਜਾਂਦੀ ਸੀ। ਬੇਬੇ ਹੁਣ ਸੱਤ ਵਜੇ ਦੀ ਲੱਗੀ ਆ। ਮੈਨੂੰ ਕਿਹਾ ਸੀ ਚਾਰ ਦਿਹਾੜੀਏ ਲਾ ਕੇ ਪਟਾ ਲਾ ਇੱਟ ਸੱਟ ਵਿੱਚੋਂ। ਇਹ ਵੀ ਆਂਦਾ ਤੂੰ ਹੀ ਕਰ ਘਰ ਦਾ ਵੀ ਤੇ ਬਾਹਰ ਦਾ ਵੀ।
ਚਲੋ ਕੋਈ ਨੀ, ਹੌਲੀ ਹੌਲੀ ਨਿਕਲ ਜੂਗਾ।
ਉਹੀ ਤਾਂ ਗੱਲ ਆ।
ਹੁਣ ਕੀ ਕਰਦਾ?
ਅਰੇ ਬਾ ਬਾਬੇ ਦੇ ਮੇਲੇ 'ਚ ਵਾਹਵਾ ਦੇਣਾ ਉਹ ਦਿਨ ਪਾਲਕ ਚਾਹੀਦਾ।
ਕਰਨਾ ਕੀ ਆ? ਚੱਲ ਆ ਜਾ।
ਨਹੀਂ ਮੈਂ ਨਹੀਂ ਮੈਂ ਨਹੀਂ ਨਹਾਉਣਾ, ਤੈਨੂੰ ਪਤਾ।
ਹਾਏ ਬੇਬੇ,
ਬੇਬੇ ਆਪ ਆਉਂਦੀ ਨਾ, ਹੁਣ ਚੱਲੋ।
ਚੱਲ ਨਾ ਅੱਗੇ।
ਮੈਂ ਨਹੀਂ ਨਹਾਉਣਾ।
ਆਓ ਆ ਜਾ।
ਉਹ ਮੈਂ ਨਹੀਂ ਨਹਾਉਂਦੀ ਬੇਬੇ, ਮੈਨੂੰ ਭਿਉਂ ਦੂਗਾ।
ਆ ਜਾ।
ਮੈਂ ਨਹੀਂ ਨਹਾਉਣਾ ਮੀਂਹ ਚ।
ਆਓ ਆ ਜਾ।
ਹਾਏ ਬੇਬੇ, ਮੇਰੀ ਦੁਖਣ ਲੱਗ ਜੂ ਨਹੀਂ।
ਆ ਜਾ।
ਗੋਲੀਆਂ ਹੋਰ ਖਾ ਲਈ।
ਉਹ ਤੁਰ ਪਾ ਹੁਣ।
ਮੈਂ ਨਹੀਂ ਨਹਾਉਣਾ।
ਚੱਲ ਨਾ ਨਾ ਫਿਰ ਮੈਂ ਨਾ ਲੈਂਦਾ।
ਜਾਂ ਤੂੰ ਨਹਾ ਲਾ। ਇੱਧਰ ਆ ਸ਼ੋਰਾ। ਓਹੋ, ਮੈਂ ਬਿਮਾਰ ਹੋਣਾ, ਮੈਂ ਤਾਂ ਅੱਗੇ ਮਸਾਂ ਤਕੜੀ ਹੋਈ ਆ ਲਵਾ ਲਵਾ ਟੀਕੇ। ਮੈਂ ਨਹੀਂ ਨਹਾਉਂਦੀ,
ਨਾ
ਤੂੰ ਨਹਾ ਲਾ।
YouTube ਮੇਰੇ ਆਹ ਪਾਈ ਹੋਈ ਹੈ ਵਿੱਚ।
ਨਹਾ ਲਾ, ਨਹਾ ਲਾ। ਆ ਲਾ ਲਾ ਧੌਣ ਤੋਂ ਸਾਰੀ ਮੈਲ।
ਤੂੰ ਨਹੀਂ ਲਾਣਾ ਪੁੱਤ।
ਹਾਂਜੀ, ਵਧੀਆ।
ਨਾ, ਹੁਣ ਨਹਾਉਂਦਾ ਨੀ। ਨਾ ਨਾ, ਬਿੰਦ ਲਾ।
ਯੋ!